ਕੋਈ ਨਹੀਂ, ਕੋਈ ਸਿੰਦਾ ਜਿਹਾ ਵੀ ਹੁੰਦਾ। ਆਹ ਕੀ ਹੈ ਪੇਟੀ ਜੀ?
ਨਹੀਂ, ਇਹ ਕੰਡਾ ਸਰ, ਕੰਡਾ।
ਕੰਡਾ ਆ।
ਹਾਂ।
ਇਹਨੂੰ ਜਰਾ ਉੱਪਰ ਚੱਲ ਜਾ, ਖੋਲ ਦੇ ਸਾਰੇ ਡਰਮ। ਢਾਈ ਸੌ ਰੁਪਏ ਪਨੀਰ ਨਹੀਂ ਦੇਣਾ ਹੈ ਤੁਹਾਡੇ ਤੋਂ, ਢਾਈ ਸੌ ਨਹੀਂ ਲੈ ਸਕਦੇ। ਕੋਈ ਗੱਲ ਨਹੀਂ। ਲੈ ਲਿਆ ਜੀ ਪਨੀਰ ਦੇ ਦੋ ਲਓ ਅਲੱਗ ਅਲੱਗ ਥੋੜੇ ਜਿਹੇ।
ਚਲੋ, ਉੱਪਰ ਹੋ ਜਾਣੀ ਤੇ।
ਵੇਖਿਓ ਸਰ, ਡਿੱਗਣਾ ਲੱਗ ਲੱਗ ਧਿਆਨ ਨਾਲ।
ਇੱਕ ਇੱਕ ਚ ਕਿੰਨੇ ਕਿੰਨੀਆਂ ਰੱਖੀਆਂ?
ਦਸ ਦਸ।
ਇੱਕ ਇੱਕ ਚ ਦਸ ਦਸ, ਪੰਜ ਪੰਜ ਕਿਲੋ ਦੀ ਇੱਕ। ਸ਼ਰਮਾ ਜੀ?
ਲਗਭਗ ਪੰਜ, ਸਾਢੇ ਪੰਜ ਕਿਲੋ।
ਸਾਢੇ ਪੰਜ, ਪੰਜ, ਸਾਢੇ ਪੰਜ ਹੈ ਨਾ? ਇਹ ਦਸ ਦਸ ਇੱਕ ਚ ਹੈ।
ਹਾਂ, ਪੰਜ ਪੰਜ ਕਿਲੋ ਵਾਲੇ ਸਰ।
ਕਿਹੜੇ? ਇਹ ਪੈਕਿੰਗ ਹੈ। ਚਲੋ, ਇਹ ਇਹ ਸਾਰਿਆਂ ਚ ਦਸ ਦਸ ਕਿਲੋ ਤਾਂ ਹੋਊਗਾ ਹੀ ਸ਼ਰਮਾ ਜੀ, ਸਾਰਿਆਂ ਚ ਦਸ ਦਸ ਕਿਲੋ ਪੈਕਟ। ਮਤਲਬ ਚਾਰ ਕੁ ਕੁਇੰਟਲ ਪਨੀਰ ਤਾਂ ਹੈਗਾ।
ਖੋਲ ਕੇ ਦਿਖਾ।
ਚਾਰ ਨਹੀਂ ਹੋਣਾ ਸਰ, ਪੰਜ, ਸਾਢੇ ਪੰਜ, ਆਹੋ, ਮਤਲਬ ਇੰਨਾ ਕੁ ਲਗਭਗ।
ਹਿਸਾਬ ਮੈਂ ਲਾ ਲਿਆ।
ਹਾਂ, ਚਲੋ ਠੀਕ ਆ ਸਰ, ਲਗਭਗ ਇੰਨਾ ਕੁ।
ਖੋਲ ਕੇ ਦਿਖਾ।
ਇਹ ਤੇ ਜੋ ਕੇ ਅਸੀਂ ਜੋਕਿਆ ਵੀ ਨਹੀਂ।
ਆਜੋ, ਇੱਧਰ ਆਜੋ ਸ਼ਰਮਾ ਜੀ, ਮੇਰੇ ਲਾਗੇ ਆਜੋ। ਇਹਨੂੰ ਖੋਲੋ, ਆਜੋ ਯਾਰ, ਠੰਡ ਲੱਗਦੀ ਜ਼ਿਆਦਾ, ਬਰਫ਼ ਬਹੁਤ ਪਾਈ। ਇਹ ਬਰਫ਼ ਕਿੱਥੋਂ ਲਈ ਆ?
ਹਾਂਜੀ, ਆਪਣੇ ਘਰ।
ਕਾਰਖਾਨਾ ਵੀ ਹੈ ਬਰਫ਼ ਦਾ? ਉਹਦਾ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ, ਇਹ ਆਪਾਂ ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ।
ਹਾਂਜੀ। ਹਾਂਜੀ।
ਖਾਣ ਵਾਲੀ ਹੁੰਦੀ ਹੈ?
ਹਾਂਜੀ।
ਖਾਣ ਵਾਲੀ ਹੁੰਦੀ ਬਰਫ਼? ਸਿੱਧੀ ਪਾ ਸਕਦੇ ਹੋ? ਤੁਹਾਡੇ ਜਿਹੜੇ ਇਹ ਹਾਈਜੀਨ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ, ਇਸ ਤਰ੍ਹਾਂ
ਚਲੋ, ਇੱਕ ਲਓ ਸੈਂਪਲ।
ਹਾਂਜੀ ਹਾਂਜੀ ਲੱਭੀ।
ਐਦਾਂ ਕਰੋ, ਜਿਹੜਾ ਜਿਹੜਾ ਮੈਂ ਕੱਢਦਾ ਇਹ ਚੋਂ ਲਓ ਸੈਂਪਲ।
ਹਾਂਜੀ।
ਆਨੂੰ ਛੱਡ ਦਿਓ।
ਠੀਕ ਹੈ।
ਤੇ ਅੱਠ ਇਹ ਆ, ਚਾਰ ਕੁਇੰਟਲ ਪਨੀਰ ਤਾਂ ਇਹਨਾਂ 'ਚ ਹੀ ਹੈਗਾ, ਚਾਰ ਤੋਂ ਉੱਪਰ ਹੀ ਆ। ਬਾਕੀ ਜਿਹੜਾ ਉਹ ਪੈਕਡ ਆ ਉਹ ਅਲੱਗ ਆ।
ਇਹੋ ਤੇ ਤੁਹਾਡੇ ਸਾਹਮਣੇ ਹੀ ਆ ਸਰ, ਜੋ ਕੁਛ ਹੈਗਾ।
ਇਹ ਪਨੀਰ ਨਾ ਸ਼ਰਮਾ ਜੀ, ਥੋੜਾ ਜਿਹਾ ਹੱਥ ਪਾਓ ਤੇ ਥੋੜਾ ਜਿਹਾ ਕੱਢ ਕੇ ਬਾਹਰ ਰੱਖ ਦਿਓ ਇੱਥੇ, ਬਾਅਦ ਚ ਰੱਖ ਲਿਓ ਵਿੱਚ। ਨਹੀਂ ਨਹੀਂ, ਕੁਛ ਨਹੀਂ ਹੁੰਦਾ। ਔਰ ਆਓ।
ਡਾਕਟਰ ਸਾਹਿਬ, ਕੀ ਮੁੱਢਲੀ ਜਾਣਕਾਰੀ 'ਚ ਕੀ ਨਿਕਲਿਆ ਜੀ?
ਦੇਖੋ, ਇਹ ਪਨੀਰ ਜਿਹੜਾ ਨਾ, ਜਿਹੜਾ ਪਨੀਰ ਅਸੀਂ ਜਿਹਦੀ ਪਨੀਰ ਦੀ ਭਾਲ ਚ ਹੁੰਨੇ ਪਏ, ਇੱਧਰੋਂ ਆਉਂਦਾ ਆ ਸਾਡੇ, ਇਹ ਉਹੀ ਗੱਡੀਆਂ।
ਹੂੰ। ਅੱਛਾ।
ਇਹ ਪਨੀਰ ਜਿਹੜਾ ਕਾਫੀ ਬਲਕ ਵਿੱਚ ਆਉਂਦਾ ਤੇ ਪਤਾ ਨਹੀਂ ਇਹਨਾਂ ਕੋਲ ਮਿਲਕ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦਾ, ਆਉਂਦਾ ਇੱਧਰੋਂ ਹੀ ਆ।
ਹੂੰ। ਹੂੰ। ਅੱਛਾ।
ਔਰ ਗੱਡੀਆਂ ਕਾਫੀ ਆਉਂਦੀਆਂ, ਇੱਕ ਨਹੀਂ ਆਉਂਦੀਆਂ।
ਹੂੰ।
ਇਹ ਦੇਖੋਗੇ ਤੁਸੀਂ, ਇਹਦੇ ਵਿੱਚ ਆਹ ਜਿਹੜਾ ਅੱਠ ਇਹ ਜਿਹੜੇ ਬਾਕਸਸ ਹੈਗੇ ਆ, ਡੱਬੇ, ਤੇ ਇਹ ਕਹਿੰਦਾ ਵੀ ਦਸ ਆ, ਪਰ ਮੈਨੂੰ ਇਹ ਦਸ ਨਹੀਂ, ਮੈਨੂੰ ਦਸ ਤੋਂ ਜ਼ਿਆਦਾ ਲੱਗਦੇ।
ਹੂੰ। ਅੱਛਾ ਜੀ।
ਦਸ ਨਹੀਂ ਹੈਗੇ।
ਹੂੰ।
ਇੱਕ ਪੰਜ ਸਾਢੇ ਪੰਜ ਕਿਲੋ ਦਾ ਇਹ ਕਹਿੰਦਾ ਜਿਹੜਾ ਉਹ ਪਨੀਰ ਦਾ ਇੱਕ ਉਹ ਦੇਖੀ ਨਾ ਥੱਪੀ ਜੀ ਬਣਾਈ, ਇਦਾਂ ਹੀ ਬਣਾਉਂਦੇ ਆ, ਪਤਲੇ ਜਿਹੇ ਕੱਪੜੇ 'ਚ ਰੱਖਦੇ ਆ।
ਹੂੰ।
ਇਹ ਬਰਫ ਫੈਕਟਰੀ ਦੀ ਆ ਜਿਹੜੀ ਵਿੱਚ ਪਾਈ ਆ।
ਹੂੰ। ਹਾਂ।
ਜਾਂ ਤਾਂ ਹੋਵੇ ਨਾ ਇਦਾਂ, ਚਲੋ ਆਹ ਪੋਲੀਥੀਨ ਇਹਦੇ ਵਿੱਚ ਨਹੀਂ ਜਾਊਗਾ, ਪਰ ਉਹਦੇ ਵਿੱਚ ਜਾ ਸਕਦਾ।
ਹੂੰ।
ਉਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ ਆ, ਵੀ ਹਾਈਜੀਨ ਦਾ ਤਾਂ ਖਿਆਲ ਹੈ ਨਹੀਂ ਨਾ, ਹਨਾ?
ਹਾਂ। ਹੂੰ।
ਤੇ
ਤੇ ਇਹ ਸਪਲਾਈ ਕਿੱਥੇ ਕਿੱਥੇ ਕਰਨੀ ਤਾਂ?
ਇਹ ਸਪਲਾਈ ਕਹਿ ਰਿਹਾ ਵੀ ਜਲੰਧਰ ਤੱਕ ਵੀ ਜਾਣੀ ਆ, ਟਾਂਡਾ ਜਾਣੀ ਆ ਤੇ ਇੱਥੇ ਵੀ ਜਾਣੀ ਆ, ਭੂੰਗਾ ਹਰਿਆਣਾ ਕਹਿ ਰਿਹਾ ਬੰਦਾ ਜਿਹੜਾ ਜਿਹੜਾ ਲੈ ਕੇ ਆਇਆ। ਤੇ ਸੁਣ ਲਿਆ ਤੁਸੀਂ ਕਿੱਥੇ ਬਣਾਉਂਦੇ ਆ, ਸਾਰਾ ਐਡਰੈਸ ਦੱਸਤਾ।
ਹੂੰ।
ਅਸੀਂ ਸੈਂਪਲ ਲਵਾਂਗੇ, ਮੈਂ ਚਾਰ ਕੱਢ ਲਏ, ਚਾਰ ਸੈਂਪਲ ਪਨੀਰ ਦੇ ਲਵਾਂਗੇ ਅੱਡ ਅੱਡ ਜਗ੍ਹਾ ਤੋਂ, ਸਾਰੇ ਟੈਸਟ ਵਾਸਤੇ ਭੇਜਾਂਗੇ।
ਠੀਕ ਹੈ। ਹੂੰ।
ਔਰ ਮੇਰੀ ਨਜ਼ਰ 'ਚ ਜਿਹੜਾ ਉਹ ਪਨੀਰ ਜਿਹੜਾ ਸ਼ੱਕੀ ਆ, ਤਾਂ ਹੀ ਸੈਂਪਲ ਲੈਂਦੇ ਆ।
ਠੀਕ ਹੈ।
ਹਾਂਜੀ।
ਤੇ ਡਾਕਟਰ ਸਾਹਿਬ, ਕਿੰਨਾ ਕੁ ਹੈਗਾ ਪ- ਪਨੀਰ?
ਮੋਟਾ ਜਿਹਾ ਹਿਸਾਬ ਜੋ ਇਹਦੇ ਮੁਤਾਬਕ ਇਹ ਕਹਿੰਦੇ ਆ, ਮੈਂ ਇਹ ਚਾਹੁੰਦਾ ਵੀ ਇੱਕ ਜਿਹੜੀ ਬਾਕਸ ਖਾਲੀ ਕਰਾ ਲਈਏ, ਸਾਨੂੰ ਅੰਦਾਜ਼ਾ ਲੱਗ ਜਾਊਗਾ, ਇੱਕ ਚੋਂ ਸਾਰਾ ਕੱਢ ਲਈਏ।
ਇੱਕ ਵਾਰੀ ਪਤਾ ਲੱਗ ਜੂਗਾ ਕਿੰਨਾ ਇੱਕ।
ਸ਼ਰਮਾ ਜੀ, ਪਨੀਰ ਇੱਕ ਡੱਬੇ 'ਚ ਹੈਗਾ ਘੱਟੋ ਘੱਟ ਸੱਠ ਕੁ ਹੈਗਾ, ਤੇ ਉਹ ਸੱਠ ਕਿਲੋ ਪਨੀਰ ਆ, ਅੱਠ ਅੱਠ ਬਾਕਸਸ ਆ ਰੈੱਡ ਜਿਹੜੇ ਲਾਲ ਜਿਹੇ ਤੁਹਾਨੂੰ ਦਿਖ ਰਹੇ, ਤੇ ਜੇ ਸੱਠ ਕਿਲੋ ਅੱਠ ਛੇ ਅਠਤਾਲੀ ਤੇ ਪੰਜ ਕੁਇੰਟਲ ਦੇ ਕਰੀਬ, ਪੌਣੇ ਪੰਜ ਕੁਇੰਟਲ ਤਾਂ ਇਹ ਹੈਗਾ, ਬਾਕੀ ਪੈਕਡ ਹੈਗਾ।
ਹੂੰ। ਹੂੰ। ਹੂੰ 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 ਹੂੰ
ਖੁੱਲੇ ਤਾਂ ਲਵਾਂਗਾ ਸੈਂਪਲ, ਜਿਹੜਾ ਖੁੱਲਾ ਕੱਢਿਆ ਉਹ ਪਤਲੇ ਜਿਹੇ ਕੱਪੜਿਆਂ 'ਚ ਜਿਹੜਾ ਬੰਨਿਆ।
ਹੂੰ। ਅੱਛਾ ਡਾ- ਡਾਕਟਰ ਸਾਹਿਬ, ਦੱਸਿਆ ਕਿੱਥੋਂ ਆ ਰਿਹਾ ਹੈ, ਕਿੱਥੇ ਬਣ ਰਿਹਾ? ਇੰਨੀ ਦੁੱਧ ਦੀ ਅ, ਹੈਗੀ ਹੈ ਕਪੈਸਿਟੀ ਵੀ ਇੰਨੇ ਇੰਨਾ ਪਨੀਰ ਬਣ ਕੇ ਆ ਰਵੇ? ਗੁਰਦਾਸਪੁਰ ਜ਼ਿਲ੍ਹੇ ਤੋਂ ਦੱਸ ਰਹੇ ਆ ਰਿਹਾ ਨਾ, ਕਿੱਥੋਂ ਬਣ ਰਿਹਾ? ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਤਾਂ ਫੂਡ ਸੇਫਟੀ ਦੀਆਂ ਟੀਮਾਂ ਹੋਣਗੀਆਂ, ਉਹਨਾਂ ਦੇ ਜ਼ਿਹਨ 'ਚ ਨਹੀਂ, ਉਹਨਾਂ ਦੇ ਧਿਆਨ 'ਚ ਨਹੀਂ ਹੋਊਗਾ ਇਹ ਚੀਜ਼?
ਦੇਖੋ, ਅ, ਉੱਥੇ ਹੈ ਤਾਂ ਸਹੀ ਹੈ, ਇਹ ਤਾਂ ਸਾਡੇ ਪ੍ਰੀਮਿਸਿਸ ਵਿੱਚ, ਸਾਡੇ ਜੁਰਿਡਿਕਸ਼ਨ ਜਦੋਂ ਆ ਗਿਆ, ਅਸੀਂ ਸੈਂਪਲ ਲੈਣੇ, ਅਸੀਂ ਕਾਰਵਾਈ ਕਰਨੀ ਹੈ।
ਹੂੰ।
ਪਰ ਪਨੀਰ ਇਦਾਂ ਘੱਟ ਹੁੰਦਾ ਵੀ ਹੁਸ਼ਿਆਰਪੁਰ ਤੋਂ ਉੱਧਰ ਜਾਂਦਾ ਜਾਂ ਜਲੰਧਰ ਤੋਂ ਗੁਰਦਾਸਪੁਰ ਵੱਲ ਜਾਂਦਾ, ਇਦਾਂ ਦੇ ਕੋਈ ਪ੍ਰੈਕਟਿਸ ਨਹੀਂ ਦੇਖੀ।
ਹੂੰ। ਹੂੰ।
ਹੂੰ।
ਹੂੰ ਹੂੰ
ਜਿਹੜਾ ਆਉਂਦਾ ਪਨੀਰ ਇੱਧਰੋਂ ਹੀ ਆਉਣਾ।
ਹੂੰ।
ਇਹਨਾਂ ਦੇ ਇਹਨਾਂ ਦੇ ਹੁਣ ਪਤਾ ਨਹੀਂ ਦੁੱਧ ਇੰਨਾ ਕਿੱਥੋਂ ਹੁੰਦਾ, ਪਰ ਜਿੰਨਾ ਕੁ ਜਿੰਨੇ ਕੁ ਸੈਂਪਲ ਦੁੱਧ ਦੇ ਪਨੀਰ ਦੇ ਲਏ ਆ, ਪਾਸ ਪੂਸ ਨਹੀਂ ਆਉਂਦੇ ਜ਼ਿਆਦਾ, ਸਬ ਸਟੈਂਡਰਡ ਪਨੀਰ ਆਉਂਦਾ।
ਹੂੰ। ਇਹ ਫਿਰ ਬਣਦੇ ਕਾਹਦੇ ਨਾਲ ਜੀ?
ਪਨੀਰ ਤਾਂ ਦੁੱਧ ਦਾ ਹੀ ਬਣਾਉਂਦੇ, ਇਹ ਲਾ ਲੈਂਦੇ ਤੋਂ।
ਨਹੀਂ, ਇਹ ਵਾਲਾ ਇਹ ਵਾਲਾ ਕਾਹਦੇ ਨਾਲ ਬਣਾਉਂਦੇ?
ਹਾਂਜੀ, ਇਹ ਤਾਂ ਇਹ ਦੱਸੂਗਾ।
ਹੂੰ।
ਪਨੀਰ ਆਉਂਦਾ ਉਹ ਵੀ ਜਿਹੜਾ ਗੱਲ ਉਹੀ ਆ ਗਈ ਨਾ ਵੀ
ਇੱਧਰ ਨਹੀਂ ਪੈਂਦੀ। ਇੱਧਰ ਪਰੇ ਹੋ ਜਾ ਤੂੰ, ਰੋਡ ਤੇ ਹੀ ਆ ਜਾਣੀ ਹੈ।
ਤੇ ਕਿਉਂਕਿ ਹੁਣ ਤੁਸੀਂ ਲਾਓ ਇੱਕ ਡਰਾਈਵਰ ਦਾ ਖਰਚਾ ਹਨਾ, ਇਹਦਾ ਸ਼ਰਮਾ ਜੀ ਵੀ ਤੁਰੇ ਇੱਕ ਬੰਦਾ, ਇਹਦੀ ਤਨਖਾਹ ਹੋਈ ਆ, ਗੱਡੀ ਦਾ ਖਰਚਾ, ਸਾਰਾ ਖਰਚਾ ਲਾ ਕੇ ਤੁਸੀਂ ਇਹ ਖਰਚੇ ਕੱਢ ਕੇ ਦੇਖੋ ਵੀ ਇਹ ਜਿਹੜਾ ਪਨੀਰ ਆ, ਫਿਰ ਇਹਦੇ ਪਨੀਰ ਚੋਂ ਇਹਨਾਂ ਨੂੰ ਪ੍ਰੋਫਿਟ ਕਿੰਨਾ ਕੱਢਣਗੇ, ਉੱਗੂਗਾ ਕਿੰਨੇ ਦਾ ਜੇ ਸਾਰੇ ਖਰਚੇ ਲਾਓਗੇ।
ਹਾਂ।
ਮਤਲਬ ਮੇਰੇ ਖਿਆਲ ਨਾਲ ਇਹ ਡੇਢ ਸੌ ਰੁਪਏ ਕਿਲੋ ਪਨੀਰ ਜਿਹੜਾ ਇਹਨੂੰ ਪਿਆ ਹੋਊਗਾ, ਤਾਂ ਜਾ ਕੇ ਇਹ ਇਹ ਅੱਗੇ ਸੇਲ ਸੇਲ ਲਈ ਤੁਰੂਗਾ ਬੰਦਾ।
ਠੀਕ ਹੈ, ਤੁਸੀਂ
ਮਤਲਬ ਉਹ ਜਿਹੜਾ ਪਨੀਰ ਆ ਜਿਹੜਾ ਇਦਾਂ, ਤੇ ਉਹ ਪਨੀਰ ਮੈਂ ਪਹਿਲਾਂ ਵੀ ਮਿੰਟ ਕਰਕੇ ਦੇ
ਪ੍ਰੈਜ਼ੀਡੈਂਟ ਸਾਹਿਬ, ਇਹ ਜ਼ਰੂਰ ਪੁੱਛਿਓ ਵੀ ਕਿਵੇਂ ਅ, ਕਿੰਨਾ ਅ, ਦੁੱਧ ਖਰੀਦਦੇ, ਕਿੰਨਾ ਕਿ ਬਣਦਾ ਹੈਗਾ।
ਇਹ ਜਿਹੜਾ
ਸੈਂਪਲਿੰਗ ਜਿਹੜੀ ਹੈ ਇਸ ਪਨੀਰ ਦੀ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਕੁਆਂਟਲਾਂ ਦੇ ਹਿਸਾਬ ਦੇ ਨਾਲ ਇਹ ਪਨੀਰ ਸੈਂਪਲਿੰਗ ਹੈ ਉਹ ਉਹ ਹੁਣ ਕੀਤੀ ਜਾ ਰਹੀ ਹੈ।
ਇਦਾਂ ਨਾ ਹੁਣ ਇਹ ਨਹੀਂ ਵੀ ਆਪਣੇ ਮੁਲਾਜ਼ਮ ਕਿੱਥੇ।
ਤਾਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਪਿਛਲੇ ਦੋ ਤੋਂ ਅ, ਤਿੰਨ ਘੰਟੇ ਤੱਕ ਦਾ ਸਮਾਂ ਇਸ ਰੇਡ ਨੂੰ ਲੱਗਾ ਹੈ।
ਹਾਂ,
ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਪੂਰੀ ਇਨਪੁਟ ਸੀਗੀ ਅ, ਵਿਭਾਗ ਦੇ ਕੋਲ ਵੀ ਗੁਰਦਾਸਪੁਰ ਤੋਂ ਇਹ ਪਨੀਰ ਜਿਹੜਾ ਹੈ ਉਹ ਉਹ ਇਸ ਅਨੁਸਾਰ ਜਿਹੜਾ ਇੱਧਰ ਆਉਂਦਾ ਹੈ। ਤਾਂ ਇਹ ਅ, ਜਿਹੜੀ ਸੈਂਪਲਿੰਗ ਹੁਣ ਕੀਤੀ ਜਾ ਰਹੀ ਹੈ, ਸੈਂਪਲਿੰਗ ਤੋਂ ਬਾਅਦ ਇਹਨੂੰ ਲੈਬ ਦੇ ਵਿੱਚ ਭੇਜਿਆ ਜਾਵੇਗਾ ਔਰ ਤਾਂ
ਜਿਹੜਾ ਨਾ ਇਹ ਬਰਫ ਆ, ਇਹ ਤੁਹਾਡੀ ਫੈਕਟਰੀ ਦੀ ਬਰਫ ਹੈ, ਫੈਕਟਰੀ ਦੀ ਬਰਫ ਹੈ ਨਾ। ਫੈਕਟਰੀ ਦੀ ਜਿਹੜੀ ਬਰਫ ਆ ਉਹ ਜ਼ਰੂਰੀ ਇਦਾਂ ਨਹੀਂ ਹੈਗੀ ਵੀ ਉਹ ਤੁਸੀਂ ਡਾਇਰੈਕਟ ਖਾਣ ਲਈ ਵਰਤੋ, ਕਿਉਂਕਿ ਤੁਸੀਂ ਬੜੇ ਕੱਪੜੇ 'ਚ ਲਪੇਟਾ ਹੋਇਆ ਪਨੀਰ ਹੈ, ਇਹ ਹਾਈਜੀਨ ਦਾ ਖਿਆਲ ਨਹੀਂ ਤੁਸੀਂ ਰੱਖਿਆ, ਠੀਕ ਹੈ। ਕਿਉਂਕਿ ਜਿਹੜਾ ਉਹ ਪੈਕਡ ਪਨੀਰ ਹੈ ਉਹਨੂੰ ਠੰਡਾ ਰੱਖਣ ਲਈ, ਉਹਦਾ ਟੈਂਪਰੇਚਰ ਮੇਨਟੇਨ ਕਰਨ ਲਈ ਤਾਂ ਠੀਕ ਹੈ, ਤਾਂ ਕਿ ਜਿਹੜਾ ਬਰਫ਼ ਵਾਲਾ ਪਾਣੀ ਆ ਜਾਂ ਉਹਦੇ ਵਿੱਚ ਨਾ ਸਮਾਏ, ਵਿੱਚ ਨਾ ਜਾਵੇ, ਕਿਉਂਕਿ ਉਹ ਨਹੀਂ ਠੀਕ ਹੈਗਾ ਪਾਣੀ ਬਰਫ਼। ਉਹ ਉਹ ਬਰਫ਼ ਜਿਹੜੀ ਕਦੀ ਦੇਖੀ ਫੈਕਟਰੀਆਂ 'ਚ ਬਣਦੀ, ਉਹ ਖਾਣ ਲਈ ਪਰਪਜ਼ ਲਈ ਨਹੀਂ ਦਿੰਦੇ, ਉਹ ਉਹ ਚਿਲਿੰਗ ਪਰਪਜ਼ ਲਈ ਆ। ਔਰ ਚਿਲਿੰਗ ਦਾ ਮਤਲਬ ਇਹ ਹੁੰਦਾ ਵੀ ਚੀਜ਼ ਦੇ ਉਹਨੂੰ ਉਹਦੇ ਜਿਹੜੀ ਚੀਜ਼ ਨੂੰ ਠੰਡਾ ਕਰਨਾ ਨਾ, ਉਹਦੇ ਚੋਂ ਡਾਇਰੈਕਟਲੀ ਨਾ ਜਾਵੇ। ਤੁਸੀਂ ਸਿੱਧਾ ਹੀ ਵਿੱਚ ਰੱਖੇ ਹੋਏ ਆ ਤੇ ਕੱਪੜਾ ਤਾਂ ਰੋਕ ਨਹੀਂ ਸਕਦਾ ਉਹਨੂੰ, ਬਰਫ਼ ਨੂੰ। ਉਹ ਬਰਫ਼ ਵਾਲੀ ਚੀਜ਼ ਜੇ ਉਹਦੇ 'ਚ ਬੈਕਟੀਰੀਆ ਆਇਆ ਕੋਈ ਹੈਗਾ ਹਨਾ, ਉਹ ਚੀਜ਼ ਉਹ 'ਚ ਜਾਊਗੀ ਪਨੀਰ ਦੇ।
ਇਸ ਕਰਕੇ ਉਹ ਇਸ ਪਰਪਜ਼ ਲਈ ਨਹੀਂ ਹੈਗੀ। ਤੁਸੀਂ ਜਾਂ ਤਾਂ ਉਹਨੂੰ ਹੋਵੇ ਨਾ ਜਿੱਦਾਂ ਉਹ ਪੈਕਿੰਗ ਤੁਹਾਡੀ ਆ ਪੋਲੀਥੀਨ ਜਾਂ ਜਿਹੜੀ ਵੀ ਬਾਹਰ ਪ੍ਰੈਪਰ ਆ, ਵਿੱਚ ਉਹਦੇ ਨਹੀਂ ਜਾ ਸਕਦਾ ਪਾਣੀ ਜਾਂ ਕੁਛ ਚੀਜ਼, ਇਹ ਤੁਹਾਡੀ ਜਾਂਦੀ ਹੈ।
ਠੀਕ ਹੈ ਸਰ।
ਇਹ ਧਿਆਨ ਰੱਖੋ।
ਓਕੇ।
ਪਰ ਟੈਂਪਰੇਚਰ ਤਾਂ ਮੇਨਟੇਨ ਕਰਨਾ, ਪਰ ਨਾਲ ਦੇ ਨਾਲ ਉਹਨੂੰ ਪਨੀਰ ਨੂੰ ਆਪਾਂ ਹਾਈਜੀਨ ਦਾ ਵੀ ਖਿਆਲ ਰੱਖਣਾ ਵੀ ਬੈਕਟੀਰੀਆ ਨਾ ਉਹਦੇ ਚ ਚੱਲ ਜਾਣ, ਖਾ ਕੇ ਬਿਮਾਰ ਹੀ ਨਾ ਹੋ ਜਾਣ ਲੋਕੀ।
ਸ਼ਰਮਾ ਜੀ, ਇਹ ਦੱਸਿਓ ਜੀ ਪਨੀਰ ਕਿੱਥੇ ਬਣਦਾ ਤੇ ਇਹ ਕਿਵੇਂ ਬਣਦਾ ਜੀ, ਕਿਉਂਕਿ ਕਈ ਵਾਰੀ ਇਹ ਸਵਾਲ ਖੜੇ ਹੋਏ ਆ ਕਿ ਇਹ ਦੁੱਧ ਸਹੀ ਨਹੀਂ ਹੁੰਦਾ ਜਿਹਦਾ ਪਨੀਰ ਬਣਦਾ।
ਸਰ, ਦੁੱਧ ਦਾ ਹੀ ਬਣ ਗਿਆ ਸਰ।
ਹਾਂ, ਇਹ ਕਿੰਨੇ ਚਿਰ ਤੋਂ ਸਪਲਾਈ ਕਰ ਰਹੇ ਹੋ ਤੁਸੀਂ?
ਮੈਨੂੰ ਤਾਂ ਸਰ ਛੇ ਸੱਤ ਮਹੀਨੇ ਹੀ ਹੋਏ ਆ।
ਤੁਹਾਡੀ ਡਿਊਟੀ ਸਿਰਫ ਸਪਲਾਈ ਕਰਨ ਤੇ ਹੈ?
ਹਾਂਜੀ।
ਇਹ ਕਿੱਥੇ ਕਿੱਥੇ ਸਪਲਾਈ ਕਰਨਾ ਤੁਸੀਂ?
ਇਹ ਹਰਿਆਣਾ ਭੁੰਗਾ ਕਰਨਾ, ਇਹ ਜਲੰਧਰ ਕਰਨਾ ਸਰ।
ਜਲੰਧਰ ਕਰਨਾ।
ਹਾਂਜੀ।
ਦੱਸ ਸਕਦੇ ਹੋ ਵੀ ਕਿਹੜੀ ਕਿਹੜੀ ਜਗ੍ਹਾ ਤੇ ਕਰਨਾ ਤੁਸੀਂ?
ਹਾਂਜੀ।
ਕੋਈ ਦੱਸ ਸਕਦੇ ਹੋ ਵੀ ਕਿੱਥੇ ਕਿੱਥੇ ਕਰਨਾ ਤੁਸੀਂ?
ਸਰ, ਕੀ ਦੱਸਾਂ?
ਹਾਂ, ਨਹੀਂ ਤੁਸੀਂ ਘਬਰਾਓ ਨਾ, ਮਤਲਬ ਜੇ ਹਾਂ ਤੁਸੀਂ ਜੇ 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 ਬਿਲਕੁਲ ਠੀਕ ਹੈ ਤੇ ਫਿਰ ਘਬਰਾਉਣ ਵਾਲੀ ਕੋਈ
ਜਿਹਦੇ ਜਿਹਦੇ ਨਹੀਂ ਨਹੀਂ ਘਬਰਾਉਣ ਵਾਲੀ ਸਰ ਕੋਈ ਗੱਲ ਨਹੀਂ। ਨਹੀਂ ਨਹੀਂ
ਉਹ
ਗੱਲ ਨਹੀਂ।
ਘਬਰਾਉਣ ਵਾਲੀ
ਤਾਂ ਫਿਰ ਉਹ ਸੈਂਪਲਾਂ 'ਚ
ਰੇਟ
ਕੋਈ ਗੱਲ ਨਹੀਂ।
ਸਾਫ਼ ਹੋ ਜਾਊਗਾ, ਉਹ ਤਾਂ ਕੋਈ
ਰੇਟ ਪੁੱਛਿਓ ਕੀ ਰੇਟ ਤੇ ਕਿੱਦਾਂ ਚੱਲਣਾ,
ਉਹ ਨਹੀਂ, ਉਹ
ਅਹ, ਉਹ ਤਾਂ ਸੈਂਪਲ ਹੀ ਭਰਿਆ ਨਾ, ਉਹ ਤਾਂ ਤੁਹਾਨੂੰ
ਕਿੰਨਾ
ਸੈਂਪਲਾਂ 'ਚ ਸਾਫ਼ ਹੋ ਜਾਣਾ।
ਕੋਈ ਡਾਊਟ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕਿੱਦਾਂ ਖਰਚਾ ਚੱਲਦਾ?
ਕਿੰਨਾ ਕੁ ਦੁੱਧ ਸ਼ਰਮਾ ਜੀ ਆਉਂਦਾ ਉੱਥੇ, ਕਿੱਥੋਂ ਦੁੱਧ ਆਉਂਦਾ ਤੁਹਾਡੇ ਕੋਲ?
ਸਰ, ਅਸੀਂ ਕਲੈਕਸ਼ਨ ਸੈਂਟਰ ਖੋਲ੍ਹਿਆ।
ਅੱਛਾ ਜੀ, ਕਿੰਨਾ ਕੁ ਦੁੱਧ ਆਉਂਦਾ ਜੀ ਉੱਥੇ?
ਹਾਂਜੀ। ਨਹੀਂ, ਉੱਥੇ ਇੱਕ ਸੈਂਟਰ ਤੇ ਗਿਆਰਾਂ ਬਾਰਾਂ ਕੁਇੰਟਲ ਤੇ ਹੁੰਦਾ ਹੀ ਆ ਸਰ।
ਤੇ ਇਹ ਕਿੰਨੇ ਕੁ ਰੁਪਏ ਦਾ ਤੁਸੀਂ ਕਿਲੋ ਵੇਚਣਾ ਜੀ ਅੱਗੇ ਇਹ?
ਇਹ ਢਾਈ ਸੌ ਰੁਪਈਆ ਵੇਚਣਾ ਸਰ।
ਇਹ ਢਾਈ ਸੌ ਤੁਸੀਂ ਵੇਚਣਾ ਕਿਲੋ।
ਹਾਂਜੀ।
ਤੇ ਕਿੰਨਾ ਪਨੀਰ ਲੈ ਕੇ ਚੱਲੇ ਹੋ ਜੀ?
ਇਹ ਲਗਭਗ ਹੋਣਾ ਜੀ ਸਾਢੇ ਤਿੰਨ ਚਾਰ ਦੇ ਵਿੱਚ ਹੋਣਾ।
ਕੁਇੰਟਲ?
ਹਾਂਜੀ, ਪਰ ਅਸੀਂ ਇਹ ਤੋਲ ਕੇ ਨਹੀਂ ਲਿਆਂਦਾ, ਉਹਨਾਂ ਨੇ ਤੋਲਿਆ, ਸਾਨੂੰ ਪਤਾ ਨਹੀਂ ਕੀ ਪ੍ਰੋਪਰ ਕਿੰਨਾ।
ਜਿਨ੍ਹਾਂ ਨੇ ਮਾਲਕਾਂ ਨੇ।
ਹਾਂਜੀ
ਸ਼ਰਮਾ ਜੀ, ਜਿਹੜੀ ਚੀਜ਼ ਮਾਲ ਲੈ ਕੇ ਤੁਰੇ ਹੋ ਆ, ਤੁਹਾਨੂੰ ਬਿਲਕੁਲ ਪਤਾ ਮਾਲਕ ਕੌਣ ਆ, ਕੀ ਨਾਂ ਉਹਨਾਂ ਦਾ?
ਹਾਂਜੀ। ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਇਹ ਦੱਸੋ ਵੀ ਜਿਹੜਾ ਤੁਸੀਂ ਕਿਹਾ ਵੀ ਇੱਕ ਚ ਦਸ ਤੁਹਾਡੀਆਂ ਉਹ ਆ ਜਿਹੜੇ
ਹਾਂਜੀ।
ਹੈਲ
ਪੈਕਿੰਗ ਹੈਗੀਆਂ ਹਨਾ ਪਨੀਰ ਦੀਆਂ, ਔਰ ਤੁਸੀਂ ਇਹ ਕਿਹਾ ਵੀ ਪੰਜ ਤੋਂ ਸਾਢੇ ਪੰਜ ਕਿਲੋ ਪਨੀਰ ਇੱਕ ਚ ਹੈਗਾ ਹਨਾ, ਠੀਕ ਹੈ ਨਾ?
ਜੀ ਬਿਲਕੁਲ ਸਰ। ਲਗਭਗ, ਹਾਂਜੀ ਹਾਂਜੀ।
ਮੈਂ ਮੰਨ ਕੇ ਚੱਲਦਾ ਪਚਵੰਜਾ ਕਿਲੋ ਤੁਹਾਡੇ ਇੱਕ ਡੱਬੇ ਚ ਪਨੀਰ ਹੈਗਾ।
ਹੈਗਾ ਲਗਭਗ ਦਾ।
ਡੱਬੇ ਕਿੰਨੇ ਆ? ਅੱਠ, ਠੀਕ ਹੈ।
ਹਾਂਜੀ।
ਉਹਦਾ ਮਤਲਬ ਇਹ ਹੈ ਵੀ ਅੱਠ ਛੇ ਅਠਤਾਲੀ, ਲਗਭਗ ਤੁਹਾਡਾ ਪੌਣੇ ਪੰਜ ਕੁਇੰਟਲ, ਸਾਢੇ ਚਾਰ ਕੁਇੰਟਲ ਤੋਂ ਉੱਪਰ ਪਨੀਰ ਹੈ ਜਿਹੜਾ ਡੱਬਿਆਂ 'ਚ।
ਸ਼ਾਇਦ ਸ਼ਾਇਦ ਸਰ।
ਹਿਸਾਬ ਠੀਕ ਕਰ ਲਓ ਆਪਣਾ ਜਰਾ।
ਨਹੀਂ ਨਹੀਂ ਸਾਹਿਬ ਸਰ, ਮੈਂ
ਨਹੀਂ ਉੱਦਾਂ ਤਾਂ ਤੁਸੀਂ ਤੁਰਦੇ ਨਹੀਂ, ਇਹ ਤਾਂ ਹੈ ਨਹੀਂ ਵੀ ਉੱਦਾਂ ਹੀ ਲੁੱਟ ਦਾ ਮਾਲ ਆ ਵੀ ਤੁਹਾਨੂੰ ਪਤਾ ਹੀ ਨਹੀਂ ਹੈਗਾ।
ਸਰ ਸਰ ਲੁੱਟ ਦਾ ਮਾਲ ਨਹੀਂ ਮੇਰੀ
ਯਾਰ ਚੀਜ਼ ਦਾ ਦੱਸੋ ਵੀ ਇੰਨੇ ਕੁਇੰਟਲ ਮੇਰਾ ਮਾਲ ਹੈ, ਤੁਹਾਡੇ ਕੋਲ ਪਤਾ ਹੋਣਾ ਚਾਹੀਦਾ।
ਸਰ ਪ੍ਰੋਪਰ
ਅਗਲੀ ਗੱਲ ਉਹਨੇ ਪ੍ਰੋਪਰ ਹੋਣਾ ਚਾਹੀਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੇ ਕੋਲ ਚਾਰ ਕੁਇੰਟਲ ਅੱਸੀ ਕਿਲੋ, ਤਿੰਨ ਕੁਇੰਟਲ ਪਚਾਸੀ ਕਿਲੋ ਪਨੀਰ ਹੈ। ਕਿਉਂ ਨਹੀਂ ਪਤਾ ਹੋਣਾ ਚਾਹੀਦਾ? ਲਗਭਗ ਦੱਸੋ ਨਾ ਥੋੜਾ ਬਹੁਤ।
ਸਰ, ਮਾਲਕ ਇੰਨੀ ਗੱਲ ਨਹੀਂ ਦੱਸਦੇ ਮੈਂ।
ਅੱਛਾ ਚਲੋ ਮਾਲਕ ਨਹੀਂ ਦੱਸਦੇ, ਤੁਸੀਂ ਤਾਂ ਇਸ ਵੇਲੇ ਤੁਸੀਂ ਸਾਡੇ ਲਈ ਮਾਲਕ ਹੋ।
ਉਹ ਨਹੀਂ ਸਰ।
ਅੱਛਾ, ਹੁਣ ਮੈਂ ਇੱਕ ਗੱਲ ਤੁਹਾਡੇ ਤੋਂ ਜਾਣਕਾਰੀ ਚਾਹੁੰਦਾ, ਕਿਉਂਕਿ ਤੁਸੀਂ ਸਾਡੇ ਕੋਲ ਆਏ ਆ।
ਹਾਂਜੀ ਸਰ। ਹਾਂਜੀ
ਜਿਹੜਾ ਪਨੀਰ ਹੈ, ਆਪਾਂ ਨੂੰ ਖਰਚਾ ਪੈਣਾ ਨਾ ਇੱਥੇ, ਗੱਡੀ ਦਾ ਪੈਣਾ ਨਾ, ਤੁਹਾਨੂੰ ਵੀ ਤਨਖਾਹ ਦੇਣੀ ਆ ਨਾ, ਮੇਰਾ ਮੰਨਣਾ ਆ ਵੀ ਇਹ ਦੋ ਸੌ ਰੁਪਏ ਤੋਂ ਘੱਟ ਪਨੀਰ ਉੱਥੇ ਪਿਆ ਹੋਊਗਾ ਤਾਂ ਜਾ ਕੇ, ਕਿਉਂਕਿ ਢਾਈ ਸੌ ਤਾਂ ਤੁਸੀਂ ਵੇਚਣਾ, ਜਲੰਧਰ ਲਈ ਤੇਲ ਵੀ ਫੂਕਣਾ ਐਡੀ ਗੱਡੀ ਦਾ, ਤੁਹਾਡੀ ਵੀ ਤਨਖਾਹ ਕੱਢੂਗੇ, ਉਹਨਾਂ ਨੇ ਵੀ ਹੋਰ ਖਰਚੇ ਵਰਚੇ ਕੱਢਣੇ ਹੀ ਆ ਨਾ ਸਾਰੇ।
ਹਾਂਜੀ।
ਉਹ ਖਰਚੇ ਵਰਚੇ ਕੱਢ ਕੇ ਪੌਣੇ ਦੋ ਸੌ, ਦੋ ਸੌ ਦੇ ਆਸ-ਪਾਸ ਪਨੀਰ ਪਵੇ ਤਾਂ ਤੁਸੀਂ ਕੰਮ ਧੰਦਾ ਕਰ ਸਕਦੇ, ਨਹੀਂ ਤਾਂ ਕੱਲ੍ਹ ਨੂੰ ਬੰਦ ਹੋ ਜਾਣਾ ਜੇ ਪ੍ਰੋਫਿਟ ਹੀ ਨਾ ਹੋਵੇ ਉਹਦੇ ਵਿੱਚੋਂ। ਤੇ ਅਸੀਂ ਸ਼ਰਮਾ ਜੀ ਦੇਖੋ, ਅੱਜ ਅਸੀਂ ਨੌਲੇਜ ਦੀ ਲੈਣਾ ਤੁਹਾਡੇ ਤੋਂ, ਗਿਆਨ ਲੈਣਾ ਪੂਰਾ।
ਮੈਨੂੰ ਸਰ ਆਪ ਇੰਨੀ ਨੌਲੇਜ ਹੈ, ਮੈਂ ਤੁਹਾਨੂੰ ਕੀ ਦੇਣਾ।
ਨਹੀਂ ਨਹੀਂ ਨਹੀਂ, ਥੋੜਾ ਜਿਹਾ ਇਹ ਦੱਸ ਦਿਓ ਵੀ ਜਿਹੜਾ ਪਨੀਰ ਆ ਉਹ ਕਿੰਨੇ ਲੀਟਰ ਜਿਹੜੇ ਦੁੱਧ ਚੋਂ ਬਣਦਾ, ਤਜਰਬਾ ਕਰਕੇ ਮੈਂ ਵੀ ਦੇਖਣਾ ਜਾਂ ਮੈਂ ਦੇਖਿਆ ਵੀ ਆ। ਖੈਰ
ਲਗਭਗ ਪੰਜ ਕਿਲੋ ਬਣਦਾ ਹੀ ਹੈ, ਕਿਲੋ।
ਇੱਕ ਇੱਕ ਕਿਲੋ ਬਣਦਾ। ਤੇ ਜਿਹੜਾ ਦੁੱਧ ਚੁਆਵਾਂ ਆ, ਚੁਆਵਾਂ ਦੁੱਧ ਹੈ, ਉਹ ਕਿੰਨੇ ਰੇਟ ਤੇ ਮਿਲਦਾ? ਸਹੀ ਦੱਸਣਾ। ਚੁਆਵਾਂ ਦੁੱਧ ਅਸੀਂ ਵੀ ਪਿੰਡਾਂ ਚੋਂ ਲੈਂਦੇ ਦੁੱਧ। ਇਸ ਵੇਲੇ ਅੱਜ ਦੀ ਡੇਟ 'ਚ ਜਿਹੜਾ ਚੁਆਵਾਂ ਦੁੱਧ ਹੈ ਉਹ ਕਿੰਨੇ ਨੂੰ ਲੀਟਰ ਕਿਲ- ਮਿਲਦਾ? ਮੈਂ ਬੋਲਾਂ ਨਹੀਂ ਜੇ ਕੋਈ ਭੁਲੇਖਾ ਲੱਗਦਾ।
ਨਹੀਂ ਨਹੀਂ, ਭੁਲੇਖਾ ਤਾਂ ਨਹੀਂ, ਚਲੋ ਪਚਵੰਜਾ ਸੱਠ ਸੱਠ ਤੇ ਆਈ ਹੈ ਜੀ।
ਕਿੰਨੇ? ਚਲੋ ਦੱਸੋ ਕਿੰਨੇ ਨੂੰ? ਹਾਂ, ਹੁਣ ਮੈਂ ਹਿਸਾਬ ਮੈਥ ਦੱਸਦਾ, ਗਣਿਤ ਤੁਹਾਡਾ ਵੀ ਖਰਾ ਹੈ, ਅੱਜ ਥੋੜਾ ਮਾੜਾ ਹੋ ਗਿਆ। ਮੈਂ ਤੁਹਾਨੂੰ ਇਹ ਦੱਸਦਾ, ਪਚਵੰਜਾ ਤੋਂ ਸੱਠ ਰੁਪਏ ਸ਼ਰਮਾ ਜੀ ਤੁਹਾਡਾ ਲੀਟਰ ਦੁੱਧ ਹੈ।
ਬਾਕੀ
ਪੰਜ ਲੀਟਰ ਦੁੱਧ ਨਾਲ ਇੱਕ ਕਿਲੋ ਪਨੀਰ ਬਣਦਾ, ਠੀਕ ਹੈ ਜੀ। ਇਹਦਾ ਮਤਲਬ ਆ ਵੀ ਸੱਠ ਰੁਪਏ ਜੇ ਦੁੱਧ, ਚੁਆਵਾਂ ਦੁੱਧ ਸੱਠ ਤੋਂ ਘੱਟ ਨਹੀਂ ਦੇ ਸਕਦਾ ਕੋਈ, ਮੈਨੂੰ ਵੀ ਪਤਾ। ਉਹ ਸੇਵਾ ਕਰਨ ਵਾਲੇ ਅਲੱਗ ਹੁੰਦੇ ਜਿਹੜੇ ਬੰਦੇ। ਸੋ ਉਹ ਸੱਠ ਰੁਪਏ ਦਾ ਜੇ ਲਾਈਏ ਤਾਂ ਸ਼ਰਮਾ ਜੀ ਦੇ ਮੁਤਾਬਕ, ਸ਼ਰਮਾ ਜੀ ਤੁਹਾਡੇ ਮੁਤਾਬਕ, ਹੁਣ ਗਲਤੀ ਨਾ ਬਾਰ-ਬਾਰ ਕਰੀ ਜਾਓ ਹਰ ਵਾਰ, ਤੁਸੀਂ ਦੱਸੋ ਜੇ ਪੰਜ ਲੀਟਰ ਦੁੱਧ ਨਾਲ ਪੰਜ ਲੀਟਰ ਦੁੱਧ ਕਿੰਨੇ ਦਾ ਆਊਗਾ ਚੁਆਵਾਂ ਦੁੱਧ?
ਜੇ ਸੱਠ ਨਾਲ ਤਿੰਨ ਸੌ ਦਾ ਹੀ ਆਉਣਾ ਸੀ।
ਨਹੀਂ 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 ਦੱਸੋ ਨਾ ਗੁਣਾ ਕਰਕੇ।
ਨਹੀਂ, ਤਿੰਨ ਸੌ ਹੀ ਆਉਣਾ ਸਰ, ਸੱਠ ਨਾਲ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦਾ ਜਿਹੜਾ ਦੁੱਧ ਆਇਆ ਉਹ ਚੋਂ ਕਿਲੋ ਪਨੀਰ ਕੱਢਿਆ ਤੇ ਦੋ ਸੌ ਰੁਪਏ ਦਾ ਕਿੱਦਾਂ? ਮੈਂ ਢਾਈ ਸੌ ਤਾਂ ਤੁਸੀਂ ਦੇਣਾ ਨਾ, ਤੇ ਉਹ ਚੋਂ ਪ੍ਰੋਫਿਟ ਵੀ ਤਾਂ ਕੱਢੋਗੇ, ਖਰਚੇ ਵੀ ਕੱਢੋਗੇ, ਤਾਂ ਉਹ ਤੁਹਾਨੂੰ ਡੇਢ ਦੋ ਸੌ ਦੇ ਆਸ-ਪਾਸ ਪਊਗਾ, ਤਾਂ ਹੀ ਜਾ ਕੇ ਤੁਸੀਂ ਬਿਜ਼ਨਸ ਧੰਦਾ ਹੋ ਹੀ ਨਹੀਂ ਸਕਦਾ, ਨਹੀਂ ਤਾਂ ਬੰਦ ਹੋ ਜਾਊਗਾ। ਤੁਸੀਂ ਮੈਨੂੰ ਹੁਣ ਦੱਸੋ ਵੀ ਕਿੱਦਾਂ ਪੁੱਗ ਸਕਦਾ ਪਨੀਰ ਤੁਹਾਨੂੰ? ਇਹ ਚੀਜ਼ ਮੈਂ ਜਾਣਕਾਰੀ ਚਾਹੁੰਦਾ, ਮੇਰੇ ਹੋਰ ਵੀ ਭਰਾਵਾਂ ਨੂੰ, ਮੈਂ ਪੰਜਾਬੀਆਂ ਨੂੰ ਜਾਂ ਜਿੱਥੇ ਵੀ ਜਾਣਕਾਰੀ ਦੇਣੀ ਚਾਹੁੰਦਾ। ਮਤਲਬ ਤੁਹਾਡੇ ਮੁਤਾਬਕ ਤਿੰਨ ਸੌ ਦੇ ਆਸ-ਪਾਸ ਕਿਲੋ ਪਨੀਰ ਬਣਦਾ ਆ, ਤੁਸੀਂ ਕਿੱਦਾਂ ਦੇ ਦਿੰਦੇ ਢਾਈ ਸੌ ਨੂੰ, ਜਦ ਕਿ ਤੁਹਾਡੇ ਖਰਚੇ ਵੀ ਬਹੁਤ ਹੋਣੇ ਆ? ਅੱਜ ਥੋੜਾ ਜਿਹਾ ਦੱਸੋ ਨਾ। ਨਹੀਂ ਆਪਾਂ ਨਹੀਂ ਧੱਕਾ ਨਹੀਂ, ਧੱਕਾ ਨਾ ਕਰੋ।
ਸਰ ਹੁਣ ਨਾਲ ਸਰ ਪੈਂਹਠ ਦਾ ਸੈਂਟ ਦਾ ਫਰਕ ਪਏਗਾ ਸਰ, ਹੋਰ ਕੀ ਪਏਗਾ?
ਹਾਂ, ਕੀ ਫਰਕ ਪਏਗਾ?
ਜੇ ਪੈਂਹਠ ਫਿਰ ਘਟਾਉਣਗੇ ਫਿਰ ਕੀ ਫਰਕ ਪਏਗਾ? ਹੋਰ ਫਰਕ ਪਏਗਾ।
ਇਹਦਾ ਮਤਲਬ ਆ ਵੀ ਜਿਹੜਾ ਚੁਆਵਾਂ ਦੁੱਧ ਆ ਉਹਦੇ ਚੋਂ ਕੰਮ ਦੀ ਚੀਜ਼ ਆਪਾਂ ਪਹਿਲਾਂ ਕੱਢ ਲਈ ਆ।
ਸਰ ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਤੇ ਸੇਲ ਹੀ ਕਰਨ ਵਾਲਾ, ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਮੈਂ ਤਾਂ ਤੁਹਾਨੂੰ ਦੱਸ।
ਨਾਲੇ ਸਭ ਕੁਝ ਹੈਗੀ ਆ, ਅੱਜ ਨਾਦਾਨ ਬਣ ਗਏ ਆਪਾਂ। ਬਣਨਾ ਵੀ ਪੈਣਾ, ਬਣਨਾ ਵੀ ਪੈਣਾ। ਚਲੋ ਕਰੋ ਪਰ ਉਧਰ। ਸਰ ਸਰ
ਇਹ ਤਿੰਨ ਸੌ ਰੁਪਇਆ ਖਰਚਾ ਲੱਗਾ ਔਰ ਢਾਈ ਸੌ ਦੇ ਵਿੱਚ ਪਨੀਰ ਆ।
ਸੇਵਾ ਕਰ ਰਹੇ ਜੀ।
ਤੇਲ ਵੀ ਬਹੁਤ।
ਸੇਵਾ ਗੁਰਦਾਸਪੁਰ ਤੋਂ ਸੇਵਾ ਕਰ ਰਹੇ, ਸਾਡੀ ਹੁਸ਼ਿਆਰਪੁਰ ਦੀ ਸੇਵਾ ਜਲੰਧਰ ਤੱਕ ਵੀ ਸੇਵਾ ਕਰਨਗੇ। ਹਾਂਜੀ ਹਾਂਜੀ, ਬਹੁਤ ਸੇਵਾ ਹੀ ਕਰ ਰਹੇ ਹੋ ਦੋ ਸੌ
ਤਾਂ ਬਿਲਕੁਲ ਕਾਰਵਾਈ ਜਿਹੜੀ ਵਿਭਾਗੀ ਕੀਤੀ ਜਾ। ਜਦੋਂ ਗੁਣਾ ਕਰ ਲਓ, ਤਿੰਨ ਸੌ ਰੁਪਈਆ ਬਣ ਜਾਂਦਾ ਸਿੱਧੇ ਤੌਰ ਦੇ ਉੱਤੇ, ਤੇ ਪਨੀਰ ਦਾ ਰੇਟ ਹੈ ਢਾਈ ਸੌ। ਇਹ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਬਾਅਦ ਦੀ ਗੱਲ ਹੈ, ਸ਼ੱਕੀ ਪਨੀਰ ਹੈ, ਸੈਂਪਲਿੰਗ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੈਂਪਲਾਂ ਦੇ ਵਿੱਚ ਕੀ ਨਿਕਲਦਾ ਹੈ, ਉਹ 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 ਬਾਅਦ ਦੀ ਗੱਲ ਹੈ, ਪਰ ਹਾਲ ਦੀ ਘੜੀ ਤੁਸੀਂ ਇਸ
ਇੱਧਰ ਆ।
ਬੜੀ।
ਨਹੀਂ, ਇੱਧਰ ਆ।
ਹੈਗਾ ਕੁਛ ਕੱਟਣ ਲਈ। ਚਲੋ ਹਾਂਜੀ, ਤਾਂ ਸਮੈਲ ਦੀ ਨਹੀਂ ਗੱਲ ਹੈਗੀ।
ਹਾਂ, ਤੇ ਇਹ ਪਨੀਰ
ਹਾਂਜੀ, ਮਤਲਬ ਜਿਹੜਾ ਪਨੀਰ ਹੈ ਨਾ, ਉਹਦੇ ਚ ਫੈਟ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਫਰਕ ਇੱਥੇ ਹੀ ਪੈ ਜਾਂਦਾ, ਕਿਉਂਕਿ ਜਿਹੜਾ ਕਰੀਮ ਲਾ ਲੈਣੀ ਜੋ ਤਜਰਬਾ ਜੋ ਕੰਮ ਦੀ ਚੀਜ਼ ਜਾਂ ਜਾਨੀ ਸਸਤਾ ਪੁੱਗਦਾ ਤਾਂ ਹੀ ਦਿੰਦੇ ਨਾ, ਪੁੱਗਦਾ ਇਸ ਕਰਕੇ ਕਿਉਂਕਿ ਮਿਆਰੀ ਨਹੀਂ ਹੈਗਾ, ਸਬ ਸਟੈਂਡਰਡ।
ਹੂੰ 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 ਹਾਂ, ਉਹ ਤਾਂ ਆਪ ਹੀ ਮੰਨੇ ਨੇ ਕਿ ਫੈਟ ਥੋੜੀ ਲਾਉਣੀ ਪੈਂਦੀ।
ਹਾਂਜੀ ਹਾਂਜੀ, ਮਤਲਬ ਗੱਲ ਤਾਂ ਇਹੀ ਹੈ ਨਾ, ਸ਼ੱਕੀ ਕਿਉਂ ਸ਼ੱਕੀ ਹੈ ਪਨੀਰ?
ਹਾਂ
ਵੈਸੇ ਸ਼ੱਕੀ ਤਾਂ ਹੁਣ ਤਾਂ ਮੇਰਾ ਖਿਆਲ ਆ ਸ਼ੱਕ ਸ਼ੁੱਕ ਦੀ ਗੱਲ ਨਹੀਂ ਰਹੀ, ਉਹ ਤਾਂ ਲੈਬੋਰੇਟਰੀ ਤਾਂ ਬਾਅਦ 'ਚ ਦੇਖਾਂਗੇ, ਪਹਿਲਾਂ ਤਾਂ ਆਪ ਹੀ ਉਹਨਾਂ ਦੀ ਸਟੇਟਮੈਂਟ ਮੁਤਾਬਕ ਹੀ ਹੋ ਗਿਆ ਵੀ ਸ਼ੱਕ ਦੇ ਘੇਰੇ 'ਚ ਹੀ ਹੋ ਜਾਏਗਾ ਸਰ।
ਹਾਂ ਹਾਂ
ਉਹ ਜਦੋਂ ਪੁੱਗ ਹੀ ਨਹੀਂ ਸਕਦਾ ਪਨੀਰ,
ਹੂੰ ਠੀਕ ਹੈ। ਤੇ ਹੁਣ ਸੈਂਪਲਿੰਗ ਸੈਂਪਲਿੰਗ ਕਰ ਰਹੇ ਹੋ ਫਿਰ ਹੁਣ ਤੁਸੀਂ?
ਇਹਦਾ ਮਤਲਬ ਤੁਸੀਂ ਵਿੱਚੋਂ ਕੱਢ ਲਿਆ। ਹਾਂਜੀ, ਸੈਂਪਲ ਅਲੱਗ-ਅਲੱਗ ਲੈ ਲਏ ਆ, ਚਾਰ ਸੈਂਪਲ ਲਵਾਂਗੇ ਅਲੱਗ-ਅਲੱਗ।
ਹਾਂ ਹਾਂ
ਹਾਂਜੀ, ਰੈਂਡਮ ਚੈੱਕ ਸੈਂਪਲ ਕਰਾਂਗੇ, ਉਹਦੀ ਟੈਸਟਿੰਗ ਕਰਾਵਾਂਗੇ। ਹਾਈਜੀਨ ਦਾ ਇਹਨੇ ਖਿਆਲ ਨਹੀਂ ਰੱਖਿਆ ਕਿਉਂਕਿ ਫੈਕਟਰੀ ਦੀ ਬਰਫ਼ ਆ।
ਹੂੰ
ਆਹ ਜਿਹੜੀ ਚੀਜ਼ ਆਹ ਆ, ਇਹਦੇ ਵਿੱਚੋਂ ਕਿਹੜਾ ਬੈਰੀਅਰ ਥੋੜ੍ਹਾ ਹੈਗਾ ਕੋਈ, ਇਹ ਪਾਣੀ ਇਹਦੇ ਵਿੱਚ ਨਹੀਂ ਜਾਊਗਾ।
ਹੂੰ
ਆਹ ਤਾਂ ਮੰਨ ਸਕਦੇ ਵੀ ਪਾਣੀ ਨਹੀਂ ਜਾਊਗਾ, ਇਹਦੇ 'ਚ ਤਾਂ ਪਾਣੀ ਸਮਾਉਣਾ ਹੈ ਸਾਰਾ।
ਹਾਂ
ਔਰ ਉਹ ਬਰਫ਼ ਜਿਹੜੀ ਆ ਉਹ ਡਾਇਰੈਕਟ ਠੰਡਾ ਟੈਂਪਰੇਚਰ ਰੱਖਣ ਵਾਸਤੇ ਆ, ਪਰ ਉਹ ਡਾਇਰੈਕਟ ਇਹਦੇ ਵਿੱਚ ਨਹੀਂ ਜਾਣੀ ਚਾਹੀਦੀ, ਉਹਦਾ ਪਾਣੀ ਨਹੀਂ ਇਹਦੇ ਵਿੱਚ ਜਾਣਾ।
ਹੂੰ
ਇਹ ਉਹ ਕਿਉਂਕਿ ਉਹ ਖਾਣ ਵਾਲੀ ਬਰਫ਼ ਉਹ ਹੈ ਹੀ ਨਹੀਂ। ਉਹ
ਇਹ ਪੈਕਿੰਗ ਜਿਹੜੀ ਕਰਕੇ ਰੱਖੀ ਹੈ, ਇਹ ਕਿਹੜੀ ਪਨੀਰ ਹੋਊਗਾ ਕਿ ਜਾਂ ਇਹਦਾ ਰੇਟ ਵੱਧ ਹੋਊਗਾ ਜੀ ਪੈਕਿੰਗ ਵਾਲਾ ਜਿਹੜਾ?
ਪੈਕਿੰਗ ਵਾਲਾ ਪਨੀਰ ਹੈ ਜੀ ਇਹ।
ਤੇ ਲੋਗੋ ਲੱਗਾ, ਲੋਗੋ ਵਗੈਰਾ ਲੱਗਾ,
ਪਨੀਰ ਤਾਂ ਮੈਨੂੰ ਲੱਗਦਾ ਇਹੀ ਆ ਥੋੜਾ। ਇਹਨੇ ਰੇਟ ਇਹਦੇ ਤੇ ਦੇਖ ਲੈਂਦੇ ਆ, ਇਹਦੇ ਤੇ ਕੀ ਰੇਟ ਲਿਖਿਆ। ਵੈਸੇ ਤੁਸੀਂ ਹੈਰਾਨ ਹੋਵੋਗੇ, ਆ ਲਾਇਸੈਂਸ ਇਹਦਾ ਹੈਗਾ ਐਫ ਐਸ ਐਸ ਆਈ ਦਾ, ਕਿਤੇ ਵੀ ਤੁਸੀਂ ਦੇਖੋ ਇਹ ਤੇ ਕੋਈ ਡੇਟ ਨਹੀਂ ਲਿਖਿਓ, net weight, maximum retail price ਕੁਛ ਨਹੀਂ, batch number, use by date.
ਉਹ ਲੱਗਾ ਲਾਇਸੈਂਸ ਰੇਟ।